ਦੇਸ਼ ਦੇ ਮਹਾਂਮਹਿਮ ਰਾਸ਼ਟਰਪਤੀ ਜੀ ਉਹਨਾਂ ਨੂੰ ਅਸੀਂ ਸੱਦਾ ਪੱਤਰ ਦੇ ਕੇ ਆਏ ਹਾਂ ਇਨਵੀਟੇਸ਼ਨ ਕਾਰਡ ਦੇ ਕੇ ਆਏ ਹਾਂ ਜੋ ਸ਼ਿਰਗੁਰੂ ਤੇਗ বাহাদুর ਜੀ ਉਹਨਾਂ ਦਾ 350 ਸਾਲਾ ਸ਼ਹੀਦੀ ਪੁਰਬ ਜਿਹੜਾ ਮਨਾ ਰਹੇ ਹਾਂ ਉਹਦੇ ਜਿਹੜੇ ਸਮਾਗਮ ਨੇ ਉਹ 25 ਅਕਤੂਬਰ ਤੋਂ ਗੁਰਦੁਆਰਾ ਸ੍ਰੀ ਸ਼ੀਸ਼ਗੰਜ ਸਾਹਿਬ ਦੇ ਕਾਬਨ ਸਾਹਿਬ ਤੋਂ ਸ਼ੁਰੂ ਹੋ ਚੁੱਕੇ ਨੇ ਪੂਰਾ ਮਹੀਨਾ ਅਲੌਕਿਕ ਕੀਰਤਨ ਸਮਾਗਮ ਦੀਵਾਨ ਸਜਣਗੇ ਜਿੱਥੇ-ਜਿੱਥੇ ਗੁਰੂ ਸਾਹਿਬ ਵਿਚਾਰਨ ਛੋਪਾ ਪਾਪ ਧਰਤੀ ਹੈ ਉਹਨਾਂ ਪਿੰਡਾਂ ਦੇ ਵਿੱਚ ਵੀ ਤੇ ਪੂਰਾ ਮਹੀਨਾ ਚੱਲਣਗੇ ਸੋ ਮਾਨਯੋਗ ਰਾਸ਼ਟਰਪਤੀ ਜੀ ਨੂੰ ਅਸੀਂ 18 ਨਵੰਬਰ ਤੋਂ 25 ਨਵੰਬਰ ਤੱਕ ਉਹਨਾਂ ਨੂੰ ਅਸੀਂ ਇਹ ਕਹਾਂਗੇ ਕੋਈ ਵੀ ਤੁਹਾਨੂੰ ਦਿਨ ਇਹਦੇ ਵਿੱਚੋਂ ਤੁਸੀਂ ਆਪਣੇ ਸ케ਜੂਲ ਮੁਤਾਬਕ ਦੇਖ ਲਿਓ ਤੇ ਤਾਂ ਕੋਈ ਵੀ ਦਿਨ ਜਿਹੜਾ ਉਹ ਫਾਈਨਲ ਕਰਨਗੇ ਅਸੀਂ ਉਹਨਾਂ ਦਾ ਉੱਥੇ ਪੰਜਾਬ ਦੇ ਵਿੱਚ ਸਵਾਗਤ ਕਰਾਂਗੇ ਤੇ ਉਹਨਾਂ ਨੂੰ ਐਸੇ ਤਾਂ ਉਹਨਾਂ ਨੂੰ ਸਾਰਾ ਪਤਾ ਹੈ ਕਿਉਂਕਿ ਉਹ ਬਹੁਤ ਖੁਦ ਵੀ ਬਹੁਤ ਜਿਹੜਾ ਧਾਰਮਿਕ ਖੇਲਾਂ ਦੇ ਨੇ ਇਸ ਤੋਂ ਪਹਿਲਾਂ ਵੀ ਜਿਸ ਵੇਲੇ ਪੰਜਾਬ ਦੇ ਵਿੱਚ ਉਹ ਆਏ ਸੀਗੇ ਦਰਬਾਰ ਸਾਹਿਬ ਦੇ ਵਿੱਚ ਉਹਨਾਂ ਨੇ ਲਗਭਗ 2 ਘੰਟੇ ਬਿਤਾਏ ਸੀ ਜਿਹਦੇ ਵਿੱਚ ਲੰਗਰ ਵੀ ਛਕਿਆ ਸੀ ਕੀਰਤਨ ਵੀ ਸਰਵਣ ਕੀਤਾ ਸੀ ਸੋ ਅਸੀਂ ਰਾਸ਼ਟਰਪਤੀ ਜੀ ਨੂੰ ਇਹ ਕਿਹਾ ਕਿ ਜੋ ਗੁਰਤੇਗਵਾਦ ਜੀ ਦੀ ਕੁਰਬਾਨੀ ਹੈ ਐਸੀਆਂ ਮਿਸਾਲਾਂ ਬਹੁਤ ਰੇਅਰ ਨੇ ਬਹੁਤ ਘੱਟ ਮਿਲਦੀਆਂ ਨੇ ਕਿ ਮਾਨਵਤਾ ਲਈ ਇੱਕ ਆਪਣਾ ਸੀਸ ਦੇ ਦੇਣਾ ਸੋ ਪੂਰੇ ਦੇਸ਼ ਦੇ ਸਾਰੇ ਰਾਜਾਂ ਦੇ ਮੁੱਖ ਮੰਤਰੀ ਸਾਹਿਬਾਨ ਪੂਰੀ ਦੁਨੀਆ ਦੇ ਵਿੱਚ ਵਸਦੇ ਪੰਜਾਬੀ ਦਾ ਨਾਨਕਲੇਵਾ ਜਿਹੜੀ ਸੰਗਤ ਸਾਰਿਆਂ ਨੂੰ ਖੁਲਾਸਾ ਦੈ ਅਸੀਂ ਸਾਰੇ ਐਮਬੈਸਡਰਸ ਜਿਹੜੇ ਐਮਬੈਸੀਆਂ ਦੇ ਨੇ ਉਹਨਾਂ ਨੂੰ ਉੱਥੇ ਬੁਲਾ ਰਹੇ ਆ ਆਨੰਦਪੁਰ ਸਾਹਿਬ 23 24 25 ਤੇ ਨੂੰ ਜਿਹੜਾ ਮੇਨ ਫੰਕਸ਼ਨ ਹੋਣਗੇ 24 ਨਵੰਬਰ ਨੂੰ ਵਿਧਾਨ ਸਭਾ ਦਾ ਸੈਸ਼ਨ ਵੀ ਇੱਕ ਰੋਜਾ ਜਿਹੜਾ ਸੈਸ਼ਨ ਹੈ ਉਹ ਵੀ ਅਨੰਦਪੁਰ ਸਾਹਿਬੀ ਹੋਊਗਾ ਸੋ ਸਾਨੂੰ ਸਾਡਾ ਵਿਰਸਾ ਸਾਡੇ ਪੁਰਖਿਆਂ ਦੀਆਂ ਸ਼ਹਾਦਤਾਂ ਜਿਹੜੀਆਂ ਨੇ ਉਹਨਾਂ ਨੂੰ ਯਾਦ ਵੀ ਰੱਖਣਾ ਚਾਹੀਦਾ ਔਰ ਅਗਲੀ ਪੀੜ੍ਹੀ ਤੱਕ ਪਹੁੰਚਾਉਣਾ ਚਾਹੀਦਾ ਤਾਂ ਕਿ ਪਤਾ ਲੱਗ ਸਕੇ ਸਾਡੀ ਉਹਨਾਂ ਨੇ ਪੀੜ੍ਹੀਆਂ ਨੂੰ ਕਿ ਜਿਹੜੀਆਂ ਕੁਰਬਾਨੀਆਂ ਦੇ ਕੇ ਸਾਨੂੰ ਜਿਹੜਾ ਇਹ ਰਤਵੇ ਮਿਲੇ ਨੇ ਚਾਹੇ ਉਹ ਹਿੰਦੀ ਚਾਦਰ ਸਿਰਗੁਰੂ ਤੇਗ ਬਹਾਦਰ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਅ ਸਿਰਗੁਰੂ ਹਰਗੋਬਿੰਦ ਜੀ ਜਿਹੜੇ ਛੇਵੇਂ ਪਾਤਸ਼ਾਹ ਉਹਨਾਂ ਨੂੰ ਗਵਾਲੀਅਰ ਦੇ ਕਿਲੇਾਂ ਚ ਕੈਦ ਕਰਨਾ ਫਿਰ ਬੁੰਵੰਜਰ ਰਾਜਾਂ ਸਮੇਤ ਉਹਨਾਂ ਨੂੰ ਉਹਨਾਂ ਵੱਲੋਂ ਜਿਹੜਾ ਬਾਹਰ ਆਉਣਾ ਸੋ ਗੁਰੂ ਤੇਗ ਬਹਾਦਰ ਜੀ ਦੇ ਮੈਂ ਰਾਸ਼ਟਰਪਤੀ ਜੀ ਨੂੰ ਇਹ ਦੱਸਿਆ ਕਿ ਸਭ ਤੋਂ ਵੱਧ ਸ਼ਹਾਦਤ ਜਿਹੜੀ ਹੈ ਗੁਰੂ ਤੇਗ ਬਹਾਦਰ ਜੀ ਦੇ ਖਾਨਦਾਨ ਚ ਪੋਤਿਆਂ ਤੱਕ ਦੀ ਸ਼ਹਾਦਤਾਂ ਜਿਹੜੀਆਂ ਚਾਰੋਂ ਸਹਬਜ਼ਾ ਦੇ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਾਤਾ ਗੁਜਰੀ ਜੀ ਉਹਨਾਂ ਦੇ ਜਿੰਨੇ ਵੀ ਪਰਦਾਦਿਆਂ ਤੋਂ ਲੈ ਕੇ ਪੋਤਿਆਂ ਤੱਕ ਇਹ ਇਸ ਤਰ੍ਹਾਂ ਦੀ ਮਤਲਬ ਸ਼ਹਾਦਤ ਵਾਲੀ ਪਰਿਵਾਰ ਕੋਈ ਹਿਸਟਰੀ 'ਚ ਕਿਤੇ ਮਿਸਾਲ ਮਿਲਦੀ ਨਹੀਂ ਸੋ ਮੈਨੂੰ ਉਮੀਦ ਹੈ ਕਿ ਰਾਸ਼ਟਰਪਤੀ ਜੀ ਉੱਥੇ ਆ ਕੇ ਇਹਨਾਂ ਸਮਾਗਮਾਂ ਵਿੱਚ ਹਿੱਸਾ ਲੈਣਗੇ ਤੋਂ ਪੀਐਮ ਐਚਐਮ ਪੀਐਮ ਐਚਐਮ ਹਾਂਜੀ ਪ੍ਰਧਾਨ ਮੰਤਰੀ ਜੀ ਤੋਂ ਵੀ